ਹਾਂਜੀ ਬਾਬਾ ਜੀ, ਕਹਿੰਦੇ ਕਿੱਥੇ ਆ ਗਏ?
ਹਾਂਜੀ, ਕਹਿੰਦੇ ਉੱਥੇ ਆ
ਕਹਿੰਦੇ ਉੱਥੇ ਹੀ ਆ ਗਏ ਜਿੱਥੇ ਕੱਲ bullet ਦੇੜ ਗਏ ਬੈਠੇ ਸੀ ਮੁੰਡੇ।
ਦੇ ਰਿਹਾ ਜੀ। ਹਾਂਜੀ ਹਾਂਜੀ।
ਚੋਬਰਾਂ ਨੇ ਆਪ ਹੀ ਵਾਸ਼ਲਾਂ ਕੱਸ ਲੀਆਂ ਸਾਰੀਆਂ।
ਆਹ ਲਿਆਂਦਾ ਪਵਾ ਕੇ ਆਪਾਂ, ਇਹਦਾ ਬੁਸ਼ ਪਏ ਆ ਤੇ ਆਹ ਬੁਸ਼ ਪਏ ਆ ਜਿਹੜੇ ਕੱਲ ਢਿੱਲੇ ਸੀ ਨਾ, ਇਹ ਢਿੱਲੇ ਸੀਗੇ ਤੇ ਅੱਜ ਆਪਾਂ ਇਹਦਾ ਕੰਮ ਕਰਾਂਗੇ ਡਨ।
ਕਿਹੜਾ ਪਵਾ ਕੇ ਲਿਆਏ ਵੀਰੇ? ਬਸ ਠੀਕ ਆ ਫਿਰ, ਵੇਖਦੇ ਆ ਅੱਜ ਫਿਰ ਆਪਾਂ ਬਾਈ ਹੁਣੀ ਕਿੱਦਾਂ ਕਰਦੇ ਆ।
ਠੀਕ ਹੈ ਜੀ, ਬਾਕੀ ਤੁਸੀਂ ਦੇਖੀ ਜਾਓ। ਓਕੇ,
ਇੱਥੋਂ ਕਹਿੰਦੇ ਨਿਕਲਣਾ ਇਹਨੇ ਪੇਜ ਨੇ। ਇਹ ਥੋੜੀ ਜਿਹੀ ਇਧਰੋਂ ਅਲਾਈਨਮੈਂਟ ਜੀ ਮੈਨੂੰ ਲੱਗਦਾ ਟੇਢੀ ਜੀ ਲੱਗਦੀ ਮੈਨੂੰ ਥੋੜੀ ਜਿਹੀ।
ਕਿੱਥੇ ਕੋਈ ਨਹੀਂ, ਕੋਈ ਨਹੀਂ, ਉਹ ਸਿੱਧਾ ਹੋ, ਸਿੱਧਾ ਹੋ
ਇਹ ਬਣ ਗਈ ਗੱਲ।
ਬਣ ਗਈ ਨਾ।
ਥੋੜਾ ਜਿਹਾ ਤੇ ਆਪਾਂ ਵੀ ਹੱਥ ਹੁੱਥ ਲਾ ਲਈਦਾ, ਜ਼ਿਆਦਾ ਹੋ ਗਿਆ ਥੱਲੇ ਹਨਾ। ਇਹ ਹਾਂ ਹੁਣ ਠੀਕ ਆ।
ਥੋੜਾ ਇੱਥੇ ਜੀ ਵੱਡਿਆ
Hit it hit it.
ਨਹੀਂ, ਓਕੇ ਲੱਗ ਰਿਹਾ ਮੈਨੂੰ।
Okay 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 brother okay.
ਆ ਗਿਆ
ਇਹ ਥੋੜਾ ਜਿਹਾ ਇੱਧਰ ਆਈ ਜਰਾ, ਇਧਰੋਂ ਦੀ ਹੱਥ ਜਾ ਮਾਰੀ ਆ, ਅੰਦਰੋਂ ਦੀ ਮਾਰਨਾ। ਓਏ ਤੂੰ ਆ ਲਿਆ
ਮੈਨੂੰ ਛੱਡ
ਥੋੜਾ ਥੱਲੋਂ ਦੇ ਤਾਂ ਚੱਕਣਾ ਹੁਣ।
ਉੱਤੇ ਚੱਕਾ, ਹਟ ਹੱਥ ਹੱਥ ਰੱਖੀ
ਹੂੰ ਯਾਰ ਕਾਕੇ, ਬਸ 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 ਮਾਰੀ ਠੋਕੀ ਯਾਰ। ਓਏ ਪਰੇ ਉਹ ਠੋਕ ਚਾਚਾ, ਓਏ ਉਧਰੋਂ ਠੋਕ ਓਏ, ਉਹ ਬਾਹਰੋਂ ਦੀ ਬਾਹਰੋਂ ਦੀ।
ਆਨੂੰ ਠੋਕਾਂ ਠੋਕਦਾ
ਹਾਂ ਨਹੀਂ ਆਂਦਾ ਪਿਆ। ਲਓ ਜੀ, ਜਿਹੜਾ ਕੰਮ ਫਸਿਆ ਸੀ ਉਹ ਅੱਜ ਹੋ ਗਿਆ। ਇਹ ਆਂਦੇ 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 ਥੋੜਾ ਜਿਹਾ ਆਂਦੇ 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 ਇਹ
ਬਸ।
ਬਸ।
ਤਾਂ ਜਹਨ ਨੂੰ ਸ਼ੱਕਰ ਪਾਰਾ ਕਰ ਦੋ ਸਾਡਾ।
ਇਧਰੋਂ ਨਟ ਲਾ ਕੇ ਉਧਰੋਂ ਲਾ ਕੇ ਫਿੱਟ ਹੋ ਜਾਣਾ ਨਾ।
ਹਾਂਜੀ
ਹੋਰ ਆ ਦੇ
ਬਣਨਾ ਯਾਰ। ਓਏ ਆ ਤੇ ਆ ਆ ਨਟ ਲੰਡੇ ਆ। ਹੂੰ ਕਿਉਂ ਫਿਰ ਮੰਨਦੇ ਹੋ? ਨਟ ਨਹੀਂ ਅੱਗੇ ਚੜਨ ਡਿਆ, ਬੋਲਟ ਨਾ ਆਪਾਂ ਹੱਥ ਪਾ ਲਿਆ ਯਾਰ, ਕਾਸੀ ਨਹੀਂ ਹੋ ਰਿਹਾ ਇਹ ਤੇ। ਬਾਈ ਇਹ ਨਟ ਇਸੇ ਦਾ ਹੀ ਆ, ਨਟ ਇਸੇ ਦਾ ਹੀ ਆ।
ਹੈਂ ਆਹੋ ਇਹ ਇਹ ਸਾਰਾ ਕੁਝ ਘਰੇ ਖੋਲ ਲੈਂਦੇ, ਪੰਜਾਬੀ ਆ ਇਹ।
ਇਹਨਾਂ ਨੂੰ ਕਹਿੰਦੇ ਆ ਪੰਜਾਬੀ। ਇੱਥੇ ਇੱਕ ਜੱਸਾ, ਦੂਜਾ ਜੋਤ,
ਇਹ ਆਹੀ
ਮਿੰਨੀ bullet ਵਾਲਾ।
ਜੱਸਾ ਟਰਬਨ ਸੈਂਟਰ ਵਾਲਾ, ਜੱਸਾ ਟਰਬਨ ਸੈਂਟਰ। ਖੜ ਜਾ, ਮੈਂ ਘੁਮਾਨਾ। ਜ਼ੋਰ ਲਾ ਕੇ, ਜ਼ੋਰ ਲਾ ਕੇ ਘੁਮਾਊਗਾ ਮਾੜਾ, ਜ਼ੋਰ ਲਾ ਕੇ ਛੱਡ।
ਕੀ ਘੁਮਾਉਣਾ ਪੈਣਾ ਇਹਨੇ?
ਹਾਂ, ਆ ਚਾਬੀ ਫਸਾਣੀ ਤੂੰ, ਚਾਬੀ ਚਾਬੀ ਚਾਬੀ। ਬੋਲੋ ਕੁਛ
ਪੁੱਠਾ ਘੁੰਮਦਾ, ਪੁੱਠਾ
ਬੋਲਣਾ ਹੁਣ ਤਾਂ ਔਖਾ ਹੀ ਆ। ਫੜ
ਪੁੱਠਾ ਘੁੰਮਦਾ ਇਹ ਪਿੱਛੇ ਨੂੰ।
ਸਾਡੇ ਤੋਂ ਪੈਣਾ ਤਾਂ ਨਹੀਂ ਇਹ ਤੇ ਕੋਈ ਪੈਣਾ ਨਹੀਂ ਮੇਰੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਪੈਣਾ।
ਓ ਹੋਏ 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 ਹੋਏ,
ਫੜ ਆ ਪਾ ਫਿਰ
ਹੈਂ ਆਹਾ ਅੱਛਾ ਹਾਂ, ਇਹ ਵੀਰੇ ਪਿੱਛੋਂ ਹੱਥ ਰੱਖੀ ਥੋੜਾ ਜਿਹਾ। ਬਣ ਗਈ ਗੱਲ ਯਾਰ, ਪਰ ਮੈਨੂੰ ਲੱਗਦਾ ਨਹੀਂ ਸੀਗਾ ਵੀ ਇੱਥੇ ਪੈਣਾ ਇਹ।
ਨਟ ਸਹੀ ਨਹੀਂ ਲੱਗਣਾ,
ਹੈਂ ਨਟ ਐਕਚੁਅਲੀ ਸਹੀ।
ਕਿਹੜੀ ਪੈਣੀ ਆ, ਕਿਹੜੀ ਪੈਣੀ ਆ?
ਹੂੰ
ਖੜ ਜਾ, ਆ ਹੈਗਾ ਨਾ। ਹਾਂ, ਆਹੀ
ਹੂੰ।
ਨਾ।
ਬਣ ਗਈ ਗੱਲ, ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ। ਉਹ ਕੱਸਿਆ ਗਿਆ ਓਏ।
ਓਏ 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 ਓਏ, ਖੜ ਜਾ।
ਉਹ ਵੀਰਿਆ
ਚਲ ਬਣਿਆ ਕਿ ਨਾ? ਅੱਗੇ ਕਰ ਮਾੜਾ ਜਿਹਾ,
ਰੱਬ ਕੇ ਸਿਮਰਨ ਬਾਈ, ਇੱਥੋਂ ਫਿਰ ਯਾਰ ਇਹਨੇ ਥੱਲੇ ਆਉਣਾ।
ਖੜ ਜਾ। ਹਾਂ, ਪੂਰੀ ਟਾਈਟ ਕਰ। ਠੀਕ ਹੈ, ਆ ਗਿਆ ਜੀ ਮਡਗਾਰਡ, ਆ ਲੱਗਿਆ ਲਾਣ।
ਸੈੱਟ ਕੰਮ।
ਰੀਅਸੈਂਬਲਡ
ਰੀਸਟੋਰ ਰੀਸਟੋਰ
ਹੈ, ਰੀਸਟੋਰ ਰੀਸਟੋਰ ਕਹਿ ਲਈਏ, ਰੀਅਸੈਂਬਲਡ ਕਹਿ ਲਈਏ। ਯਾਰ ਆਹ ਚਾਬੀ ਜਿਹੜੀ ਹੈ ਨਾ, ਇਹ ਥੋੜੀ ਜਿਹੀ ਵੱਡੀ ਹੈ, ਇਹ ਥੋੜੀ ਛੋਟੀ ਚਾਹੀਦੀ ਹੈ।
ਜੋ ਵੀ ਲਾ
ਆਹ ਠੀਕ ਹੈ ਚਾਬੀ।
ਇਹਦੇ ਵਿੱਚ ਦੇ ਚੈਨ ਦੇ ਹੱਥ ਨਾ ਮਾੜਾ ਚੈਨ ਚ।
ਹੂੰ
ਓਕੇ, ਕਿੰਨਾ ਕੁ ਰਹਿ ਗਿਆ ਕੰਮ?
ਹਾਂਜੀ ਬਾਬਾ ਜੀ, ਮੈਂ ਕਹਾ ਕੋਕੇ ਜੜਦੇ ਆਪਾਂ ਕੋਕੇ। ਬੇਸ਼ੱਕ ਦੀ ਇੱਕ ਨਾਟੀ ਕੱਸਿਆ ਆ, ਹੱਥ ਸਾਰੇ ਲਵੇੜ ਲਏ ਆਪਾਂ, ਜਿੱਦਾਂ ਸਾਰਾ bullet ਹੀ ਰੀਸਟੋਰ ਮੈਂ ਕੀਤਾ ਹੁੰਦਾ। ਚੱਲ ਅਗਲਾ ਇਹ ਕਸਤਾ ਆ ਆ ਹਿੱਲਦੇ ਆ, ਕੋਈ ਚੱਕਰ ਨਹੀਂ ਹੈਗਾ ਵੈਸੇ।
ਆ ਕਸਤਾ ਨੱਟ ਦਾ ਇਹਦਾ
ਆਹਾ ਯਾਰ ਚਾਬੀ ਜੀ ਨਾ ਕੱਸਣਾ ਆਪਾਂ ਵੈਸੇ, ਇਹਦੀ ਚਾਬੀ ਵੱਡੀ ਚਾਹੀਦੀ ਆਪਾਂ ਨੂੰ।
ਚਾਬੀ ਦੀ ਹੈ ਨਹੀਂ ਕਿ ਉਹ ਤੇਰੇ ਕੋਲ ਹੋਣੀ ਹੈ।
ਉਹ ਤਾਂ ਫਿਰ ਚੱਕ ਲਾਂਗੇ। ਚੱਲ ਫਿਰ ਇਹ ਚ ਉਹ ਚ ਕਰ।
ਚੱਲ ਪਈ।
ਹਾਂਜੀ ਬਾਬਾ ਜੀ, ਇਹਨੂੰ ਟੇਢਾ ਕਰੀਏ ਹੁਣ।
ਪਰ ਪਰੇ ਨੂੰ ਟੇਢਾ ਕਰਨਾ। ਹਾਂ, ਤਾਂ ਉਹਨੇ ਕਹਿਣਾ ਇਹ ਮੇਰਾ ਮੁੰਡਾ ਨਹੀਂ ਲੱਭਣ ਦੇ।
ਵੀਡੀਓ ਕਿੰਨੇ ਬਣਾਈ ਸੀ?
ਆਂਦੇ
ਕਿਹਨੂੰ ਪੁੱਛ ਕੇ ਵੀਡੀਓ ਬਣਾਈ? ਮੇਰਾ ਮੁੰਡਾ ਨਹੀਂ ਲੱਭਣ ਡਿਆ।
ਆਂਦੇ ਮੇਰਾ ਮੁੰਡਾ ਨਹੀਂ ਲੱਭਣ ਦੇ। ਥੱਲੇ ਆਂਦੇ, ਸਿੱਧਾ ਸਿੱਧਾ ਕਰਦੇ, ਸਿੱਧਾ ਕਰਦੇ ਕਰਦੇ
ਉਹ ਕਹਿੰਦੇ ਮੁੰਡੇ ਨੇ ਚੱਕਾ ਵੀ ਆਪੇ ਫਿੱਟ ਕਰ ਲਿਆ।
ਕਿੱਥੇ ਫਿਰ ਹੁੰਦੇ। ਕਰ ਲਿਆ, ਕਰ ਲਿਆ ਜੀ, ਕਰ ਲਿਆ। ਉਹ ਦੇਖੀ ਕਿੰਨੇ ਪੁਆਇੰਟ ਦਾ ਉਧਰੋਂ
ਕਿੱਦਾਂ?
ਪੁਆਇੰਟ ਚੈੱਕ ਕਰੀ।
ਪੁਆਇੰਟ ਓਕੇ ਆ ਬ్రో।
ਆ ਜਿਹੜੀ ਚੀਜ਼ ਆ ਦੇਖੀ ਕਿੰਨੇ ਤੇ ਆ, ਆਹ ਵਾਲਾ ਆ ਜਿਹੜੀ ਹੈ ਨਾ, ਇਹਦੀ ਆ ਚੀਜ਼ ਦਿਖਾ, ਇਧਰੋਂ ਦਿਖਾ। ਜਿਹੜੀ ਆ ਜਿਹੜੀ ਇਹਦੀ ਸੈਟਿੰਗ ਹੈ ਨਾ, ਆਹ ਵਾਲੀ ਸੈਟਿੰਗ ਇਹ ਇਹ ਉਧਰੋਂ ਦੇਖ ਕੇ, ਜਿਵੇਂ ਇੱਥੇ ਆ ਨਾ,
ਇਹ
ਹਾਂਜੀ।
ਇੱਥੇ ਆ, ਉਧਰ ਦੇਖ ਕਿੱਥੇ ਗਾ, ਉਧਰ ਵੀ ਦਿਖਾ। ਫਰਕ ਹੈ ਬਹੁਤ।
ਹੈਗੀ ਆ ਇੱਕ ਦੋ ਤਿੰਨ ਚਾਰ ਇੱਕ ਪੰਜ
ਨੀਚੇ ਦੇਖਣਾ, ਨੀਚੋਂ
ਨੀਚੋਂ ਪੰਜ।
ਪੰਜ।
ਨੀਚੇ
ਇਹ ਇੱਕ ਦੋ, ਬਾਈ ਦੇਖਦੇ ਨਹੀਂ ਪਏ ਯਾਰ। ਇੱਕ ਦੋ ਤਿੰਨ ਚਾਰ ਇੱਕ ਪੰਜ ਇੱਕ ਛੇ, ਬਾਈ ਇੱਥੇ ਆਉਣਾ।
ਸੱਠ ਹੱਥ ਲਗਾ ਤੇ
ਗੱਲ ਇਦਾਂ ਗੱਲ ਇਦਾਂ ਆਪਣੇ ਕੋਲ ਹੈ ਨਹੀਂ ਹਜ਼ਾਰ ਪੂਰੇ, ਸੋ ਜਗਾੜ ਹੀ ਲਾਣਾ ਪੈ ਰਿਹਾ ਆ। ਇਹ ਸਾਰਾ ਤੁਹਾਨੂੰ ਮੈਨੇਜ ਹੀ ਕਰਨਾ ਪੈਣਾ ਵੀਰਿਓ।
ਬਸ ਇਹ ਹੋ ਗਿਆ ਪੰਜਵਾਂ। ਓਕੇ ਹੋ ਗਿਆ।
ਪੰਜਾਬੀ ਹੁੰਦੇ ਜਗਾੜੀ ਨੇ।
ਇੱਕ ਦੋ ਤਿੰਨ ਚਾਰ ਪੰਜ, ਓਕੇ।
ਡਨ।
ਮੁੰਡਾ ਹੁਣ ਹੱਥ ਡਰ ਗਿਆ, ਕਹਿੰਦਾ ਵੀ ਮੇਰੇ ਹੱਥ ਜ਼ਿਆਦੇ ਕਾਲੇ ਹੋ ਗਏ ਆ। ਹੁਣ ਇਹ ਹੈਰੀ ਸਾਹਿਬ ਨੂੰ ਲਾਰੇ ਪੈ ਰਹੇ ਨੇ ਹੱਥ। ਹੈਰੀ ਕਹਿੰਦਾ ਕਿਹੜੀ ਗੱਲ ਕਰਤੀ, ਕੱਲ ਅਸੀਂ ਦੇੜ ਸਕਦੇ ਸੀਗੇ ਤੇ ਅੱਜ ਅਸੀਂ ਫਿੱਟ ਨਹੀਂ ਕਰ ਸਕਦੇ।
ਦੇਣਾ ਜ਼ਿਆਦਾ ਔਖਾ ਹੈ।
ਇੱਧਰ ਯਾਰ ਹੁਣੀ ਹੱਥ ਹੱਥ ਧੋਂਦੇ ਵੇ ਆ, ਆ ਗਰੀਸ ਹੀ ਨਹੀਂ ਲੱਥਣ ਦੀ ਹੱਥਾਂ ਤੋਂ ਹੁਣ। ਹਾਂਜੀ ਬਾਬਿਓ,
ਹੁਣ ਆਪਾਂ ਕਰਾਂਗੇ ਬ੍ਰੇਕ ਫਿੱਟ
ਓ
ਵੀ।
ਕੀ ਚੱਕਰ ਪੈ ਗਿਆ ਬਾਈ?
ਸੋ ਆਪਾਂ ਨਾ ਪਹਿਲੇ ਇੱਧਰ ਵੀ ਵਾਸ਼ਰ ਲਾਵਾਂਗੇ ਜੀ।
ਓ ਬਾਸ਼ਲ ਰਹਿ ਗਈ ਸੀਗੀ।
ਹਾਂਜੀ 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 ਕੋਈ ਮੇਰਾ ਵੀਰ ਭਰਾ ਗੁੱਸਾ ਨਾ ਕਰਿਓ, ਇੰਨਾ ਕੁ ਤਾਂ ਕੰਮ ਤੁਹਾਨੂੰ ਪਤਾ
ਯੈਸ, ਹੁਣ ਬਣੀ ਗੱਲ ਬਾਈ,
ਰਹਿ ਜਾਇਆ ਕਰਾਂ। ਹੱਥ ਦਿਖਾ ਦੇ ਮੇਰੇ ਇੱਕ ਵਾਰੀ ਮੇਰੇ ਸਾਰੇ ਵੀਰਾਂ ਭਾਈਆਂ ਕੋ। ਇੱਥੋਂ ਹੀ ਖੁੱਲੇ ਜਾਣ ਤਾਂ ਪੈਸੇ, ਪੱਕੀ ਗੱਲ ਹੈ। ਨਟ ਨਹੀਂ ਪਤਾ ਲੱਗ ਰਿਹਾ ਸਾਨੂੰ ਵੀਰੋ।
ਬਣ ਗਈ ਗੱਲ, ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਬਸ ਮਹੱਲੇ ਦੇ ਇਕੱਠੇ ਹੋਣ ਵਾਲੇ ਆ, ਬਸ ਹੋਣ ਵਾਲੇ।
ਸੈੱਟ ਕਰਨ ਟਾਈਮ ਦਾ ਕੁਝ ਕਹਿ ਨਹੀਂ ਸਕਦੇ, ਮਹੱਲਾ ਸਾਰਾ ਸੌਂ ਗਿਆ ਇਹਨਾਂ ਦਾ। ਇੱਧਰ ਵੀ ਸੁੱਤਾ ਤੇ ਉੱਧਰ ਵੀ ਸੁੱਤਾ। ਇਹ ਲੋਕੀ ਸੈਰਾਂ ਵਾਲੇ ਹੀ ਨੇ ਬਸ। ਇੱਧਰ ਦਾਸ ਹੋਣੀ bullet ਦਾ ਇੰਜਰ ਪਿੰਜਰ ਕਰਕੇ ਬੈਠੇ ਆ ਵੀ।
ਇਹਨੂੰ ਨਾ ਹੋਰ ਯਾਰ ਹੁਣ
ਬਾਈ ਨੇ ਦੋ ਵਾਰੀ ਹੱਥ ਧੋ ਲਏ ਆ,
ਤੀਜੇ ਤਿੰਨ ਵਾਰ
ਹੱਥ ਫੇਰ ਨਹੀਂ ਸਾਫ਼ ਹੋਏ, ਉਹ ਰਗੜ ਹੋਏ ਇਹਨਾਂ ਨੂੰ। ਹਾਂਜੀ ਯਾਰੀ ਜੀ, ਉਹ ਕਹਿੰਦੇ ਮੁੰਡਾ ਲੱਸੀ ਲਿਆਇਆ, ਚੱਕੋ ਬਾਈ।
ਲੱਸੀ ਲੈ
ਲਓ ਜੀ, ਚੋਬਰਾਂ ਨੇ bullet ਤੇ ਕਰਤਾ ਜੇ ਡਨ। ਇਹ ਥੋੜਾ ਜਿਹਾ ਮੈਂ ਕਿਹਾ ਵਾਈਡ ਐਂਗਲ ਲੈ ਲਈਏ ਜਰਾ। Bullet ਕਰ ਲਿਆ ਬਾਈਆਂ ਡਨ।
ਦੋ ਕੱਢਾਂਗੇ ਆਪਾਂ ਬਾਹਰ।
ਆਹ ਸ਼ਾਹ ਜੀ ਆਪਣੇ ਲੱਗਦਾ ਬਾਈ ਉਹ ਦੋ ਤਿੰਨ ਦਿਨ ਖੜਾ ਰਿਹਾ ਨਾ, ਉਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਿਉਂ ਫਿਰ ਜਾਂਦੇ ਚੋਬਰ ਹੋਣੀ ਚੱਲੇ ਨੇ ਹੁਣ ਜਿੰਮ।
ਨਟ ਸਾਡਾ ਟਾਇਟ ਨਹੀਂ ਹੋਇਆ ਹੈ ਦੱਸ ਦੇ।
ਨਟ ਪਰ ਸਾਡਾ ਜਿਹੜਾ ਨਾ ਉਹ ਘੱਟ ਕੀ ਟਾਈਟ ਕੀ ਹੋਇਆ ਆ, ਕਿਉਂਕਿ ਸਾਲੇ ਉਹਦੀ ਚਾਬੀ ਨਹੀਂ ਸੀਗੀ।
ਹੁਣ ਬਾਹਰੋਂ ਆ ਕੇ ਚੱਕ ਲੈਣਾ bullet.
ਲਓ ਜੀ, ਆਪਾਂ ਪਹੁੰਚ ਗਏ ਜਿਮ। ਆ ਆਪਣਾ ਜਿਮ ਆ ਇਹ। ਓਹੋ, ਬਲਰ ਜਿਹਾ ਹੋ ਗਿਆ ਕੰਮ ਨਾ। ਯੈਸ।
ਆਪਾਂ ਗਏ ਜਿਮ ਫਿਟਨੈਸ ਵਰਲਡ। ਓ ਵਾਹ ਜੀ ਵਾਹ, ਸਰਦਾਰ ਜੀ ਜਿਮ ਆ ਰਿਹਾ। ਹਾਂਜੀ ਸਰਦਾਰ ਜੀ, ਕੀ ਕਹਿ ਰਹੇ ਹੋ? ਦਬੰਗ ਦਬੰਗ ਠੀਕ ਤੇ ਚੱਲੇ ਹੋ? ਹੈਲੋ।